ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਐਸ ਪੀ ਡੀ ਪਵਨਜੀਤ ਵੱਲੋਂ ਸਮਰਾਲਾ ਦੇ ਪਿੰਡ ਚਹਿਲਾਂ ਵਿਖੇ ਪਿੰਡ ਦੀ ਪੰਚਾਇਤ ਅਤੇ ਪਿੰਡ ਦੇ ਮੋਹਤਬਰ ਵਿਅਕਤੀਆਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਪਿੰਡ ਦੀਆਂ ਔਰਤਾਂ ਦੇ ਨਾਲ-ਨਾਲ ਬਜ਼ੁਰਗਾਂ ਅਤੇ ਨੌਜਵਾਨਾਂ ਨੇ ਵੀ ਹਿੱਸਾ ਲਿਆ। ਐਸ ਪੀ ਡੀ ਪਵਨਜੀਤ ਸਿੰਘ ਅਤੇ ਡੀਐਸਪੀ ਦੀ ਅਗਵਾਈ ਹੇਠ ਰਾਬਤਾ ਮੀਟਿੰਗ ਦੇ ਵਿੱਚ ਪਿੰਡ ਦੇ ਨੌਜਵਾਨਾਂ ਤੇ ਬਜ਼ੁਰਗਾਂ ਨੂੰ ਨਸ਼ੇ ਦੀ ਲਤ ਵਿੱਚੋਂ ਬਾਹਰ ਨਿਕਲਣ ਅਤੇ ਨਸ਼ੇ ਦੇ ਵਪਾਰ ਕਰਨ ਵਾਲਿਆਂ ਦੇ ਨਾਮ ਦੱਸਣ ਲਈ ਸਹਿਯੋਗ ਦੇਣ ਲਈ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਅਤੇ ਕਿਹਾ ਕਿ ਸਿੰਥੈਟਿਕ ਨਸ਼ੇ ਦੇ ਨਾਲ-ਨਾਲ ਨਕਲੀ ਸ਼ਰਾਬ ਤੋਂ ਵੀ ਬਚ ਕੇ ਰਹਿਣਾ ਚਾਹੀਦਾ ਹੈ।
DIG ma'am Nilambari Vijay Jagdale, SSP madam Jyoti Yadav Bains, SSP police ਜ਼ਿਲ੍ਹਾ ਖੰਨਾ, ਇਹਨਾਂ ਦੀਆਂ ਹਦਾਇਤਾਂ ਤੇ ਅਵੇਅਰਨੈਸ ਡਰੱਗ ਅਬਿਊਜ਼ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਇਹ ਉਸੇ ਲੜੀ ਦੇ ਵਿੱਚ ਅੱਜ ਅਸੀਂ ਡੀਐਸਪੀ ਸਰਦਾਰ ਤਰਲੋਚਨ ਸਿੰਘ ਹੁਣਾਂ ਦੀ ਮਦਦ ਦੇ ਨਾਲ ਇੱਥੇ ਤੁਹਾਡੇ ਚਾਹਲਾਂ ਪਿੰਡ ਦੇ ਵਿੱਚ ਇਹ ਅਵੇਅਰਨੈਸ ਪ੍ਰੋਗਰਾਮ ਦੇ ਤਹਿਤ ਲੋਕਾਂ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਕੀਤੀਆਂ। ਬੜਾ ਅੱਛਾ ਹੁੰਗਾਰਾ ਮਿਲਿਆ। ਹਰ ਕੋਈ ਇਸ ਗੱਲ ਨੂੰ ਸਮਝਦਾ ਹੈ ਕਿ ਅਸੀਂ ਕਿਹੋ ਜਿਹੇ ਵਿਰਸੇ ਦੇ ਲੋਕ ਹੈ, ਕਿਵੇਂ ਸਾਨੂੰ ਜਿਹੜੀਆਂ ਬਾਹਰਲੀਆਂ ਦੁਸ਼ਮਣ ਤਾਕਤਾਂ ਹੈ ਕਮਜ਼ੋਰ ਕਰਨ ਲਈ, ਚਾਹੇ ਅੱਤਵਾਦ, ਚਾਹੇ ਹੁਣ ਇਹ ਨਾਰਕੋ ਟੈਰੋਰਿਜ਼ਮ ਉਹਨਾਂ ਨੇ ਇੱਥੇ ਫੈਲਾਇਆ ਹੈ, ਲੇਕਿਨ ਇਸ ਚੀਜ਼ ਨੂੰ ਖਤਮ ਕਰਕੇ ਹੀ ਹਟਣਾ ਹੈ। ਔਰ ਇਹ ਜਿਹੜਾ ਲਾਸਟ ਹੰਭਲਾ ਹੈ ਨਸ਼ੇ ਦੀ ਸਫਾਈ ਵਾਸਤੇ ਲੱਗਿਆ ਹੋਇਆ ਹੈ, ਉਹਦੇ ਵਿੱਚ ਬਹੁਤ ਅੱਛਾ ਸਹਿਯੋਗ ਮਿਲਿਆ ਹੈ ਔਰ ਇਹ ਸਭ ਨੇ ਯਕੀਨ ਵੀ ਦਿਵਾਇਆ ਹੈ ਕਿ ਇਸ ਮੁਹਿੰਮ ਦੇ ਵਿੱਚ ਇਹ ਸਾਡੇ ਨਾਲ ਹੈ ਤੇ ਪੁਲਿਸ ਨੇ ਵੀ ਅਸੀਂ ਇਹਨਾਂ ਨੂੰ ਇਹ ਅਸ਼ੋਰੈਂਸ ਦਿੱਤੀ ਹੈ ਕਿ ਜਿਹੜੇ ਮਾੜੇ ਲੋਕ ਨੇ, ਜਿਹੜੇ ਉਹੋ ਜਿਹੇ ਤੰਤਰ ਨੇ, ਜਿਹੜੇ ਨਸ਼ਿਆਂ ਦੇ ਖਿਲਾਫ ਫੈਲਾ ਰਹੇ ਨੇ, ਨਸ਼ੇ ਵੇਚਦੇ ਨੇ, ਚਾਹੇ ਉਹ ਕਿਸੇ ਵੀ ਰੂਪ 'ਚ ਹੋਵੇ, ਚਾਹੇ ਚਿੱਟਾ ਹੋਵੇ, ਚਾਹੇ ਨਾਜਾਇਜ਼ ਸ਼ਰਾਬ ਦੀ ਵਿਕਰੀ ਹੋਵੇ, ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ, ਅਗਰ ਉਹਨਾਂ ਬਾਰੇ ਕੋਈ ਇਤਲਾਹ ਮਿਲਦੀ ਹੈ ਤਾਂ ਤੁਰੰਤ ਸਾਨੂੰ ਉਹ ਇਤਲਾਹ ਦੇਣ। ਅਸੀਂ ਉਹਨਾਂ ਦੀ ਜਿਹੜੀ ਪਹਿਚਾਣ ਹੈ ਉਹਨੂੰ ਗੁਪਤ ਰੱਖਾਂਗੇ ਔਰ ਅਸੀਂ ਉਹਦੇ ਤੇ ਕਾਰਵਾਈ ਕਰਦੇ ਹੋਏ ਉਸ ਚੀਜ਼ ਨੂੰ ਖਤਮ ਕਰਾਂਗੇ। Thank you.
ਮੈਂ ਜਨਕ ਰਾਜ ਮਾਸਟਰ ਜੀ, ਸ਼ਿਵ ਮੰਦਰ ਚਹਿਲਾਂ ਸੇਵਾ ਨਿਭਾ ਰਿਹਾ।
ਮਾਸਟਰ ਜੀ, ਅੱਜ ਜਿਹੜਾ ਯੁੱਧ ਨਸ਼ੇ ਵਿਰੁੱਧ ਸੈਮੀਨਾਰ ਕੀਤਾ ਗਿਆ ਤੁਹਾਡੇ ਪਿੰਡ, ਕਿਵੇਂ ਦੇਖਦੇ ਹੋ ਇਹਨੂੰ? ਕਿੰਨੀ ਕੁ ਦੇਰ ਹੋ ਗਈ ਇਹਨੂੰ ਚੱਲਦੇ ਨੂੰ ਤੇ ਕੀ ਇਹਦੇ ਬਾਰੇ ਤੁਸੀਂ ਸੋਚਦੇ ਹੋ?
ਜਿੱਥੋਂ ਤੱਕ ਮੇਰਾ ਅੰਦਾਜ਼ਾ ਤਾਂ ਇਹੀ ਆ ਵੀ ਜੇ ਹਰ ਪਰਿਵਾਰ ਦਾ ਮੈਂਬਰ ਪੂਰਾ ਸਹਿਯੋਗ ਦੇਵੇ ਆਪਣੇ ਬੱਚਿਆਂ ਨੂੰ ਦੇਖਦੇ ਹੋਏ, ਤਾਂ ਉਹ ਦਿਨ ਦੂਰ ਨਹੀਂ, ਜਲਦੀ ਜਲਦੀ ਨਸ਼ਾ ਖਤਮ ਕੀਤਾ ਜਾਊਗਾ ਔਰ ਜਲਦੀ ਹੋਊਗਾ, ਕਿਉਂਕਿ ਹਰ ਪਰਿਵਾਰ ਚਾਹੁੰਦਾ ਮੇਰੇ ਘਰ 'ਚ ਖੁਸ਼ਹਾਲੀ ਆਵੇ। ਪਰ ਅਸੀਂ ਕੀ ਦੇਖ ਰਹੇ ਹਾਂ? ਰੋਜ਼ ਨਿਊਜ਼ ਦੇਖਦੇ ਹਾਂ, ਕਿਤੇ ਨਾ ਕਿਤੇ ਕਲੇਸ਼ ਪਿਆ ਹੀ ਰਹਿੰਦਾ। ਰੋਜ਼ਾਨਾ ਅਸੀਂ ਦੇਖਦੇ ਹਾਂ ਉਹ ਮਾਵਾਂ ਦੇ ਪੁੱਤ ਜਿਹੜੇ ਅੱਜ ਅਜਾਈਂ ਚਲੇ ਗਏ, ਜਿਹੜੀਆਂ ਮਾਵਾਂ ਤੜਫਦੀਆਂ ਨੇ, ਉਹਨਾਂ ਨੂੰ ਦੇਖੋ, ਉਹਨਾਂ ਨੂੰ ਦੇਖ ਕੇ ਤਰਸ ਆਉਂਦਾ ਮੈਨੂੰ ਵੀ ਇਹ ਮਾਂ ਕੀ ਕਰ ਰਹੀ ਆ। ਨੰਬਰ 2, ਹੁਣ ਇਕੱਲੇ ਇਕੱਲੇ ਨੇ, ਹਰ ਮਾਂ ਦਾ ਪੁੱਤ ਸੁੱਖਾਂ ਸੁੱਖ ਕੇ ਲਿਆਏ ਹੁੰਦੇ ਨੇ। ਅੱਗੇ ਹੁੰਦੇ ਸੀ ਦੋ ਦੋ ਚਾਰ ਚਾਰ ਹੁੰਦੇ ਸੀ, ਇੱਕ ਦੇ ਥੱਪੜ ਮਾਰਨਾ, ਬਾਕੀ ਨੂੰ ਸਮਝਾ ਲੈਣਾ, ਪਰ ਹੁਣ ਨਹੀਂ, ਇਕੱਲੇ ਇਕੱਲੇ ਨੇ। ਜੇ ਉਹ ਵੀ ਵਿਗੜ ਜਾਵੇ ਤਾਂ ਉਹ ਮਾਂ ਕੀ ਕਰੂਗੀ? ਉਹ ਮਾਂ ਬੇਸਹਾਰਾ ਹੋਊਗੀ, ਬੇਸਹਾਰਾ। ਫਿਰ ਉਹ ਪ੍ਰਸ਼ਾਸਨ ਦਾ ਸਹਿਯੋਗ ਲਊਗੀ, ਪਬਲਿਕ ਦਾ ਸਹਿਯੋਗ ਲਊਗੀ, ਜਿਹਦੇ ਵਿੱਚ ਉਹ ਮਾਂ ਤੜਫਦੀ ਤੜਫਦੀ ਘਰੋਂ ਤਾਂ ਅਜਾਈਂ ਹੁੰਦੀ ਆ, ਤੁਹਾਡਾ ਪਰਿਵਾਰ ਪ੍ਰਤੀ ਵੀ ਖਤਮ ਹੋ ਜਾਂਦੀ ਆ। ਇਸ ਲਈ ਜੇ ਅਸੀਂ ਨਸ਼ਿਆਂ ਨੂੰ ਖਤਮ ਕਰੀਏ ਤਾਂ ਅਸੀਂ ਖੁਸ਼ਹਾਲੀ ਦੇ ਵੱਲ ਅੱਗੇ ਵੱਧ ਸਕਦੇ ਹਾਂ। ਪਰ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ ਅਸੀਂ ਧੰਨਵਾਦੀ ਹਾਂ, ਜਿਹੜੀ ਇਹ ਲਹਿਰ ਚਲਾਈ ਆ। ਜਦ ਤੱਕ ਲਹਿਰ ਇਹ ਖਤਮ ਨਹੀਂ ਹੁੰਦੀ, ਜਦ ਤੱਕ ਉਹ ਸਾਹ ਨਾ ਲੈਣ, ਖਤਮ ਕਰਕੇ ਹੀ ਦਮ ਲੈਣ। ਧੰਨਵਾਦ ਜੀ।